ਵਧੀਆ ਵਾ। ਨੀ ਪ੍ਰੀਤੀਏ, ਤੂੰ ਆਈ ਨਹੀਂ, ਅਸੀਂ ਰੱਖੜੀਆਂ ਤੇ ਉਡੀਕਦੇ ਰਹੇ ਨੀ ਤੈਨੂੰ। ਬੇਬੇ, ਤੂੰ ਲੈ ਕੇ ਨਹੀਂ ਆਈ ਇਹਨੂੰ ਰੱਖੜੀਆਂ ਤੇ?
ਰੱਖੜੀਆਂ ਘਰ ਬੰਨ੍ਹ ਦਿੱਤੀਆਂ।
ਲੈ, ਸਾਡੇ ਨਹੀਂ ਸੀ ਬੰਨਣੀ ਆ ਤੇ ਸਾਡੇ ਗੁੱਟ ਖਾਲੀ ਪਏ ਆ।
ਹਾਂ, ਮੈਂ
ਤੂੰ ਵਾਅਦਾ ਕੀਤਾ ਸੀ ਵੀ ਵੀਰੇ ਮੈਂ ਰੱਖੜੀ ਬੰਨਣ ਆਉਂਗੀ। ਮੂੰਹ ਸਾਫ਼ ਕਰ ਚੰਗੀ ਤਰ੍ਹਾਂ। ਹੁਣ ਕਿਵੇਂ ਆ ਪ੍ਰੀਤੀ ਤੂੰ?
ਠੀਕ ਆ।
ਜ਼ਖਮ ਠੀਕ ਹੈ ਇਹਦੇ?
ਹਾਂ, ਠੀਕ ਹੈ।
ਇਹ ਭੈਣ ਘਰ 'ਚ ਪਈ ਸੀ, ਇਹਦੇ ਪਜਾਮਾ ਪਾਇਆ ਸੀ ਜਿਹੜਾ, ਸਲਵਾਰ ਪਾਈ ਸੀ, ਉਦੋਂ ਇਹਦਾ ਭਾਰ ਪੰਤਾਲੀ ਛਿਆਲੀ ਕਿਲੋ ਸੀ ਤੇ ਜਿਹੜਾ ਇਹਨੇ ਸੂਟ ਪਾਇਆ ਸੀ, ਤੇ ਜਦੋਂ ਇਹ ਪਈ ਪਈ ਅੰਦਰ ਹੀ ਕਮਰੇ 'ਚ, ਮਾਤਾ ਰੋਟੀ ਪਾਣੀ ਲਿਆ ਲਿਆ ਕੇ ਦੇਈ ਜਾਂਦੀ ਸੀ, ਅੰਦਰ ਹੀ ਪਈ ਰਹੀ। ਸਿਆਲੋ ਸਿਆਲ ਮੋਟੀ ਹੋਈ ਗਈ, ਅੰਦਰ ਸਲਵਾਰ ਦਾ ਨਾਲਾ ਅੰਦਰ ਮਾਸ ਦੇ ਵਿੱਚ ਵੜ ਗਿਆ, ਇੰਨਾ ਇੰਨਾ ਨਾਲਾ ਅੰਦਰ ਵੜ ਗਿਆ, ਮਤਲਬ ਚਾਰ ਚਾਰ ਇੰਚ ਦਾ ਹੱਥ ਇਦਾਂ ਵਿੱਚ ਪੈਂਦਾ ਸੀ। ਸਾਰੀ ਆ ਮਾਸ ਵੱਢਿਆ ਗਿਆ ਲੱਕ ਦੋਨੇ ਪਾਸਿਆਂ ਤੋਂ, ਤੇ ਇਹ ਭੈਣ ਅੰਦਰ ਹੀ ਪਈ, ਉਹ ਨਾਲਾ ਅੰਦਰ ਵੜੀ ਗਿਆ, ਵਿੱਚੇ ਹੀ ਲੈਟਰਿਨ ਬਾਥਰੂਮ ਵਿੱਚੇ ਹੀ। ਇਹਦੇ ਭਰਾ ਦਾ ਕਮਰਾ ਮੂਹਰੇ ਸੀ, ਉਹਨੇ ਵੀ ਅੰਦਰ ਜਾ ਕੇ ਦੇਖਿਆ ਨਹੀਂ ਵੀ ਮੇਰੀ ਭੈਣ ਦੀ ਕੀ ਹਾਲਤ ਆ। ਤੇ ਜਦੋਂ ਜਮਾਂ ਹੀ ਗਲ ਗਈ, ਰੌਲਾ ਪੈ ਗਿਆ ਪਿੰਡ ਦੇ ਵਿੱਚ, ਪਤਾ ਲੱਗ ਗਿਆ। ਧੰਨਵਾਦ ਆ ਮੈਡੀਕਲ ਵਾਲਾ ਮੁੰਡਾ ਜਿਹਤੋਂ ਇਹ ਦਵਾਈ ਲੈਣ ਗਈ, ਉਹਨੇ ਆ ਕੇ ਦੇਖੀ ਭੈਣ, ਉਹ ਫਿਰ ਸਾਡੇ ਕੋਲ ਲੈ ਕੇ ਆਇਆ ਚੱਕ। ਤਾਂ ਫਿਰ ਭੈਣ ਕਰੀਬ ਸਾਲ ਸਾਡੇ ਕੋਲ ਰਹੀ, ਜ਼ਖਮ ਠੀਕ ਹੋ ਗਏ ਭੈਣ ਦੇ। ਅੱਜ ਵਾਹਿਗੁਰੂ ਦੀ ਕਿਰਪਾ ਨਾਲ ਪ੍ਰੀਤੀ ਇਹ ਬੰਨੂਗੀ। ਪ੍ਰੀਤੀ ਭੈਣ, ਬੇਬੇ ਪ੍ਰੀਤੀ ਨੂੰ ਬੰਨਣ ਦੇ। ਲੈ ਨੀ ਪ੍ਰੀਤੀ, ਧੰਨਵਾਦ ਭੈਣੇ, ਤੂੰ ਰੱਖੜੀ ਬੰਨੀ ਮੇਰੇ ਤੇ। ਅਸੀਂ ਇਹਨੂੰ ਰੱਖੜੀਆਂ ਤੇ ਬੁਲਾਇਆ ਸੀ ਭੈਣ ਨੂੰ, ਇਹ ਰੱਖੜੀਆਂ ਵਾਲੇ ਦਿਨ ਆਈ ਨੀ ਗੀ, ਤੇ ਅੱਜ ਚਲੋ ਦਵਾਈ ਲੈਣ ਆਈ ਆ, ਸਾਡੇ ਰੱਖੜੀ ਬੰਨ੍ਹ ਰਹੀ ਆ। ਅਸੀਂ ਇਸ ਬਚਨ ਨੂੰ ਨਿਭਾ ਸਕੀਏ, ਕਿਉਂਕਿ ਉਸ ਭਰਾ ਨੇ ਹਾਂ ਉਸ ਭਰਾ ਨੇ ਤਾਂ ਰੱਖੜੀ ਦਾ ਫਰਜ਼ ਨਹੀਂ ਨਿਭਾਇਆ, ਉਹ ਜਾ ਕੇ ਆਪਦੇ ਸਹੁਰੀ ਰਹਿਣ ਲੱਗ ਗਿਆ ਸੀ ਇਹਨੂੰ ਛੱਡ ਕੇ, ਤੇ ਅਸੀਂ ਨਿਭਾ ਸਕੀਏ।
ਰੱਖ ਦੇ ਦੇਣ ਦੀ।
ਤੇ ਮੇਰੀ ਭੈਣ ਪ੍ਰੀਤੀ ਹੁਣ ਠੀਕ ਆ, ਤੰਦਰੁਸਤ ਹੈ, ਇਹਦੀ ਦਵਾਈ ਚੱਲਦੀ ਆ ਤੇ ਇਹਦੀ ਦਵਾਈ ਚੱਲਦੀ ਰਵੇ ਤੇ ਇਹ ਚੜ੍ਹਦੀ ਕਲਾ ਵਿੱਚ ਰਵੇ। ਤੁਸੀਂ ਵੀ ਅਰਦਾਸ ਕਰਿਓ।
मैं इसका बाप हूँ।
कोई बात नहीं बाबा, खड़े हो जाइए, खड़े हो जाइए, खड़े हो जाइए।
खड़े हो, खड़ी हो,
ਭੈਣੇ खड़ी हो, खड़ी हो ਭੈਣੇ। साथी हो आप?
हाँ जी, हाँ जी।
खड़ी हो।
कितने साल से ऐसे है जी?
ये सर हो गए सात आठ साल हो गए।
हम्म, आपकी क्या लगती है?
सर, ये हमारे बुआ है मतलब।
बुआ है। क्या क्या नाम है इनका?
हमारे पिताजी नहीं, मतलब हमारे बुआ हमारे साथ रहते हैं।
तारा रानी।
तारा रानी।
तारा रानी। आपकी क्या बेटी है?
बेटी है मेरी।
ये बेटी है जी।
कोई बात नहीं बाबा, कोई बात नहीं, रोना नहीं है। हम भी आपके बेटा हैं, हम आपका साथ देंगे। ये बहन को इधर रखेंगे यहाँ पे और आपको साथ में रुकना पड़ेगा।
मैं रुक जाऊंगा।
हाँ, इसको दाखिल करेंगे, इसका इलाज होगा अच्छे से, ठीक है?
धन्यवाद।
नहीं नहीं नहीं, ये नहीं, यहाँ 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 ऐसा कीजिए।
मैं बहुत दुखी हूँ।
क्या नाम है इसका? तारा, तारा रानी।
तारा रानी।
बात नहीं। तारा रानी, सिर में क्या बना रखा है तूने जी?
ये
इतनी जटाएं बना रखी हैं।
ये जब पूछा बच्चे कटवाती नहीं है क्या?
कितने साल से जटाए हैं इसको?
सात आठ साल हो गए।
जटाए तो सर दो साल से ही, दो साल से ऊपर हो गए सर, नहाए नहीं है मतलब।
नहाए नहीं दो साल से।
कैसे हम नहला देते हैं कभी कभी, मतलब पिताजी के साथ हमारे ना एक वो पड़ोसी हैं, वो लेडीज उनके साथ आते हैं, उनके साथ नहला देते हैं।
ये मानती नहीं,
मानते नहीं और मारते हैं उन्हें, गाली वो देते हो चले जाते हैं।
कोई बात नहीं, अभी इसको नहला इसको नहलाएंगे भी, इसका बाल भी साफ हो जाएगा, इसका इलाज भी होगा।
बहुत अच्छा।
कोई बात नहीं बाबा। क्या नाम है आपका?
राजेश्वर प्रसाद।
ਰਾਜੇਸ਼ਵਰ ਜੀ, ਫਿਕਰ ਮਤ ਕੀਜੀਏ, ਇਹਨਾਂ ਨੂੰ ਸਿੱਧਾ ਚੈੱਕਅਪ ਕਰਾਓ। ਠੀਕ ਹੈ। ਕੌਣ ਨਾਲ ਤੁਸੀਂ ਹੋ? ਤੁਹਾਡੇ ਕੀ ਲੱਗਦੇ ਨੇ?
ਮੇਰੇ ਜੇਠ ਹੈ ਜੀ।
ਜੇਠ ਆ।
ਇਹ ਭਰਾ ਹੈ ਜੀ।
ਇਹ ਭਰਾ ਵਾ ਇਹਦਾ। ਠੀਕ ਆ।
ਪੜ੍ਹਦੇ ਪੜ੍ਹਦੇ ਤੋਂ ਹੀ ਹੋ ਗਿਆ ਜੀ।
ਕਿੰਨਾ ਪੜਿਆ ਵੀਰਾ?
ਇਹ ਦਸਵੀਂ ਪੜ੍ਹ।
ਦਸਵੀਂ ਪਾਸ ਤੇ ਦਸਵੀਂ ਦੇ ਹੋ ਗਏ ਜੀ।
ਇਹਨਾਂ ਦੇ ਪਰਿਵਾਰ 'ਚ ਪਹਿਲਾਂ ਵੀ ਸੀਗਾ ਕੋਈ?
ਨਹੀਂ ਜੀ।
ਇਹਦੇ ਦਾਦਕਿਆਂ 'ਚ ਜਾਂ ਇਹਦੇ ਨਾਨਕਿਆਂ 'ਚ ਕੋਈ ਹੋਊਗਾ? ਕਿਉਂਕਿ ਜਦੋਂ ਨਾ ਪੜ੍ਹਦਾ ਪੜ੍ਹਦੇ ਨੂੰ ਬੱਚੇ ਨੂੰ ਬਿਮਾਰੀ ਹੁੰਦੀ ਹੈ, ਖੂਨ 'ਚ ਹੁੰਦੀ ਹੈ ਬਿਮਾਰੀ। ਤੁਹਾਡੇ ਦਾਦੇ ਨੂੰ, ਦਾਦੀ ਨੂੰ, ਨਾਨੇ ਨੂੰ, ਨਾਨੀ ਨੂੰ, ਮਾਮੇ ਨੂੰ, ਮਾਸੀ ਨੂੰ, ਭੂਆ ਨੂੰ, ਉਹਨਾਂ ਚੋਂ ਕਿਸੇ ਨਾ ਕਿਸੇ ਨੂੰ ਪਿੱਛੇ ਰਹੀ ਹੋਊਗੀ ਬਿਮਾਰੀ। ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਇਹਦਾ ਟ੍ਰੀਟਮੈਂਟ ਸ਼ੁਰੂ ਕਰਾਉਨੇ ਆ ਔਰ ਇਹਦੀ ਦਵਾਈ ਜਿਹੜੀ ਦੇਵਾਂਗੇ ਉਹ ਤੁਸੀਂ ਖਵਾਉਣੀ ਆ ਦਵਾਈ।
ਕੋਈ ਸਾਡੇ ਕੋਲ ਖਾਂਦਾ ਨਹੀਂ।
ਕਾਹਤੋਂ ਨਹੀਂ ਖਾਂਦਾ?
ਪਤਾ ਨਹੀਂ, ਮਾਰਨੇ ਨੂੰ ਆਂਦਾ ਜੀ।
ਹਰ ਇੱਕ ਜਗ੍ਹਾ ਜੀ ਕਰਵਾ ਲਿਆ ਇਲਾਜ।
ਫਿਰ ਫਿਰ ਇਹਨੂੰ ਨਾਲ ਰਹਿਣਾ ਪਊ ਤੁਹਾਨੂੰ ਇੱਕ ਜਾਣੇ ਨੂੰ। ਫਿਰ ਇਹਨੂੰ ਪੰਦਰਾਂ ਦਿਨ ਦਾਖਲ ਕਰਾਂਗੇ। ਨਾਲ ਇੱਕ ਜਾਣਾ ਰੁਕ ਜਾਓ, ਆਪਾਂ ਦਾਖਲ ਕਰ ਲੈਂਦੇ, ਰੱਖ ਕੇ ਦਵਾਈ ਦੇਵਾਂਗੇ ਕੋਈ। ਠੀਕ ਆ? ਆਪੇ ਦਵਾਈ ਖਾਣ ਲੱਗ ਜੂਵੇ ਪੰਦਰਾਂ।
ਸਾਡੇ ਕੋਲ ਰਹਿਣੇ ਵਾਲਾ ਮਤਲਬ।
ਨਹੀਂ, ਫਿਰ ਇਹ ਤਾਂ ਕੋਈ ਹੱਲ ਹੀ ਨਹੀਂ ਨਾ ਭੈਣੇ ਤੁਹਾਡਾ।
ਅਟੈਂਡੈਂਟ, ਕੋਈ ਰਿਸ਼ਤੇਦਾਰ ਅਟੈਂਡੈਂਟ।
ਕੋਈ ਵੀ ਇੱਕ ਬੰਦਾ ਰਵੇ ਨਾਲ।
ਕੋਈ ਇੱਕ ਬੰਦਾ ਰਹਿ ਸਕਦਾ, ਅਟੈਂਡੈਂਟ ਰੱਖ ਲਾ।
ਹਾਂ, ਇੱਕ ਬੰਦਾ ਨਾਲ ਰੱਖ।
ਕਿਉਂਕਿ ਏਦਾਂ ਨਾ ਇਹ ਹੈਗਾ ਵੀਰ ਜੀ ਡਿਊਟੀ ਵਾਲੇ, ਇਹ ਵੀ ਮਾਸਟਰ ਜੀ ਹੈ, ਇਹ ਬੇਟੀ ਪਿੱਛੇ ਛੋਟੀ ਜੀ ਹੈ।
ਕੋਈ ਵੀ ਇੱਕ ਬੰਦਾ ਪਰਿਵਾਰ ਤੋਂ ਕੋਈ ਵੀ ਬੰਦਾ ਰਹੇ।
ਧੰਨਵਾਦ ਵੀਰ ਜੀ, ਧੰਨਵਾਦ।
ਚੈੱਕਅਪ ਕਰਾਓ ਤੁਸੀਂ, ਫਿਰ ਮੈਨੂੰ ਮਿਲਿਓ ਦੁਪਹਿਰ ਤੋਂ ਬਾਅਦ।
ਮਿਲਦੇ ਵੀਰ।
ਠੀਕ। ਸਤਿ ਸ਼੍ਰੀ ਅਕਾਲ ਭੈਣੇ।
ਜੀ, ਮੇਰੇ ਦੌਰੇ ਵੀ ਬਾਬਾ ਜੀ ਆਉਂਦੇ ਆ। ਹੁਣ ਤੁਹਾਡੇ ਦਰ ਤੇ ਆਈ ਹਾਂ ਕਿ ਦੌਰੇ ਮੇਰੇ ਹੱਲ।
ਹਟ ਜਾਣੇ, ਹਟ ਜਾਣੇ ਮੇਰੀ ਭੈਣ, ਛੋਟੀ ਭੈਣ, ਹਟ ਜਾਣੇ।
ਬਸ ਮੇਰੇ ਨਿੱਕੇ ਨਿੱਕੇ ਬੱਚੇ।
ਸਭ ਠੀਕ ਹੋ ਜਾਣਾ, ਸਭ ਠੀਕ ਹੋ ਜਾਣਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹਾਂ ਭਾਈ, ਕਿਵੇਂ ਤੇਰੀ ਪੋਤਰੀ?
ਪੋਤਰੀ ਨੀ ਨਾ ਦਾਦੀ ਨੇ ਬੁੱਢੀ ਆ, ਇਹ ਮੇਰੇ ਕੋਲੇ ਛੱਡ।
ਤੇ ਦੋਤਰੀ ਆ? ਹਾਂ, ਕੋਈ ਨਾ, ਫਿਰ ਨਾਨੀ ਹੈਗੀ ਆ, ਕੋਈ ਨੀ, ਆਪਾਂ ਦਵਾਈ ਦਵਾ ਦੇ ਸ਼ੁਰੂ ਕਰ। ਸਤਿ ਸ਼੍ਰੀ ਅਕਾਲ ਮਾਂ।
ਮਾਤਾ, ਮੈਂ ਤਾਂ ਜੀ ਤੁਹਾਨੂੰ ਦੇਖ ਕੇ ਬਹੁਤ ਖੁਸ਼ ਹਾਂ ਜੀ।
ਧੰਨਵਾਦ ਮਾਂ।
ਮੈਂ ਨਾ ਟੀਵੀ ਤੇ ਉੱਤੇ ਦੇਖਦੀ ਹੁੰਦੀ ਸੀ, ਅੱਜ ਮੈਂ ਤੁਹਾਨੂੰ ਸਾਹਮਣੇ ਦਰਸ਼ਨ ਤੁਸੀਂ ਦਰਸ਼ਨ ਦਿੱਤੇ ਆ ਜੀ ਸਾਨੂੰ।
ਸਤਿ ਸ਼੍ਰੀ ਅਕਾਲ ਭੈਣੇ। ਧੰਨਵਾਦ ਮਾਂ। ਨਹੀਂ ਮਾਂ, ਅਸੀਂ ਤਾਂ ਤੇਰੇ ਪੁੱਤ ਆ ਮਾਂ।
ਸਾਹਮਣੇ ਪਹਿਲੀ ਵਾਰ। ਨਹੀਂ, ਕੋਈ ਨਾ ਜੀ, ਬਹੁਤ ਬੜੀ।
ਪੁੱਤ ਆ ਮਾਂ। ਸਤਿ ਸ਼੍ਰੀ ਅਕਾਲ ਮਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਬੰਦੇ ਹੋ ਜੀ, ਸਤਿ ਬੰਦੇ ਹੋ।
ਵਾਹਿਗੁਰੂ ਵਾਹਿਗੁਰੂ ਮਾਂ, ਤੁਹਾਡਾ ਆਸ਼ੀਰਵਾਦ ਆ ਮਾਂ, ਵੱਡਿਆਂ ਦਾ ਆਸ਼ੀਰਵਾਦ ਆ ਮਾਂ ਤੁਹਾਡਾ। ਸ਼ੁਕਰੀਆ। ਹਾਂ ਭੈਣੇ, ਇੱਕ ਮਿੰਟ ਮਾੜਾ ਪਿੱਛੇ ਪਿੱਛੇ। ਹਾਂਜੀ, ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਜਿਉਂਦੀ ਵਸਦੀ ਰਹੇ ਭੈਣੇ। ਠੀਕ ਆ ਭੈਣੇ?
ਨਾ ਬੋਲਦੇ ਨੇ।
ਕੋਈ ਨਾ, ਆਪਾਂ ਦਵਾਈ ਸ਼ੁਰੂ ਵਾਹਿਗੁਰੂ ਕਰਦੇ ਕਰ। ਹਾਂਜੀ, ਸਤਿ ਸ਼੍ਰੀ ਅਕਾਲ। ਧੱਕਾ ਨਾ ਮਾਰੋ। ਰੁਕ ਜਾ ਵੀਰੇ, ਰੁਕ ਜਾ ਬਾਪੂ, ਰੁਕ ਜਾ, ਰੁਕ ਜਾ, ਰੁਕ ਜਾ ਇੱਕ ਮਿੰਟ। ਬੇਬੇ ਡਿੱਗ ਪਊਗੀ। ਬੇਬੇ ਨਾ ਕੰਮ ਨਾ ਕਰ। ਹੋਰ ਬੇਬੇ ਤਕੜੀ ਆ? ਠੀਕ ਆ ਮਾਂ, ਠੀਕ। ਰੁਕ ਜਾ, ਰੁਕ ਜਾ, ਧੱਕਾ ਨਾ ਮਾਰੋ, ਧੱਕਾ ਨਾ ਮਾਰੋ।
ਕਾਕਾ ਦੂਜੀ ਵਾਰ ਆਇਆ, ਬਹੁਤ ਠੀਕ ਹੋ ਗਿਆ ਜੀ।
ਚਲੋ।
ਪਿੰਡਾਂ ਚੌਦਾਂ।
ਕੋਈ ਨਾ ਬਾਪੂ, ਉੱਥੇ ਆ ਜਾਓ, ਅੱਗੇ ਮਿਲਦੇ ਆ, ਆ ਜਾਓ, ਮਿਲਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਭੈਣੇ ਠੀਕ ਆ? ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ।
ਹਾਂਜੀ, ਜੇ ਲੋੜ ਪਊਗੀ ਕਰਨਗੇ ਐਡਮਿਟ। ਆਜੋ ਡਾਕਟਰ ਕੋਲੇ ਗੱਲ। ਹਾਂ, ਕੋਈ ਨਾ ਗੱਲ ਕਰ ਲੈਣ। ਨਾ ਭੈਣੇ, ਆਹ ਕੰਮ ਨਾ ਕਰ, ਨਾ ਭੈਣੇ ਨਾ।
ਆਜੋ ਅੱਗੇ ਮਿਲਦੇ, ਅੱਗੇ ਆਜੋ।
ਡੱਗਣਾ ਪਈ, ਡੱਗਣਾ ਪਈ। ਆਜੋ ਉੱਥੇ ਖੁੱਲੇ ਥਾਂ ਤੇ ਆਜੋ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਵੀਰੇ? ਠੀਕ ਆ? ਮੇਰਾ ਜਿਉਂਦਾ ਬਾਤ ਸਿਰ ਤੇ ਆ ਮੈਂ ਕਿਹੜਾ। ਸਤਿ ਸ਼੍ਰੀ ਅਕਾਲ ਭੈਣੇ, ਕੀ ਹਾਲ ਹੈ ਵੀਰੇ? ਠੀਕ ਆ? ਇਹ ਤਾਂ ਆਪ ਰੱਬ ਆ, ਇਹ ਤਾਂ ਆਪ ਰੱਬ ਆ ਭਾਈ।
ਦੂਜੀ ਵਾਰੀ ਆਇਆ ਜੀ, ਚਾਹ ਵੀ ਨਹੀਂ ਪੀਂਦੇ ਹੁਣ, ਆਪਣੇ ਆਪ ਪੀ ਲੈਂਦਾ, ਬਾਥਰੂਮ ਵੀ ਜਾਂਦਾ।
ਸ਼ੁਕਰ ਉਹਦਾ, ਸ਼ੁਕਰ ਆ ਬਾਬੇ ਦਾ। ਬਸ ਦਵਾਈ ਬੰਦ ਨਾ ਕਰਿਓ। ਹਾਂ ਪੁੱਤ, ਕਿਵੇਂ ਕਾਕੂ, ਕਿਵੇਂ ਪੁੱਤ, ਠੀਕ ਆ? ਹੈ ਤੇਰੀ ਨੂੰ ਕਿਵੇਂ ਆ?
ਕਹਿੰਦਾ ਹੱਥ ਬਣਾਉਣਾ ਜੀ।
ਹੱਥ ਬਣਾਉਣਾ, ਜੱਫੀ ਪਾਉਣੇ ਆ ਹੱਥ।
ਡਾਕਟਰ ਸਾਹਿਬ ਦਾ ਵੀ ਹੱਥ ਹੀ ਬਣਾਉਣਾ ਹੈ।
ਠੀਕ ਆ ਪੁੱਤ, ਸਤਿ ਸ਼੍ਰੀ ਅਕਾਲ ਬਾਈ। ਹਾਂ, ਡਾਕਟਰ ਕੋਲ ਆ ਜਾ, ਆ ਜਾ, ਆ ਜਾ, ਆ ਜਾ। ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਆ? ਠੀਕ ਆ?
ਸਾਡੇ ਨਾਲ ਪਿੰਡ ਆ ਇੱਕ ਬੰਦਾ, ਉਹਨਾਂ ਨੇ ਪੈਲੀ ਪੂਲੀ ਵੇਚਤੀ ਸੀਗੀ ਤੇ ਉਹਦਾ ਭਰਾ ਸੀ ਜਿਹੜਾ ਪੈਲੀ ਵੇਚ ਕੇ ਮਰ ਗਿਆ ਸੀ ਤੇ ਉਹਦਾ ਮੁੰਡਾ ਆ।
ਹਾਂ, ਸਤਿ ਸ਼੍ਰੀ ਅਕਾਲ ਭੈਣੇ। ਨਾ ਭੈਣੇ, ਆਹ ਕੰਮ ਨਹੀਂ, ਨਾ ਨਾ ਨਾ। ਭੈਣਾਂ ਪੈਰੀਂ ਹੱਥ ਥੋੜੀ ਲਾਉਣੀਆਂ। ਹਾਂ ਲੈ ਰੱਖਤਾ, ਪਰ ਪੈਰੀਂ ਹੱਥ ਨਹੀਂ ਲਾਉਣੇ ਮੇਰੀ ਛੋਟੀ ਭੈਣ।
ਤੁਸੀਂ ਪਾਠ ਕਰ ਦਿਓ ਜੀ ਪਲੀਜ਼।
ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਮੇਰੀ ਭੈਣ ਨੂੰ ਤੰਦਰੁਸਤੀਆਂ ਬਖਸ਼ਣ।
ਜਿਹੜਾ ਭੁੱਲ ਦੀਆਂ ਦੌਰੇ ਪੈਂਦੇ ਨੇ ਜੀ, ਬਸ ਠੀਕ ਹੋ ਜੂ।
ਨਿਰਭੈ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ। ਸੱਚੇ ਪਾਤਸ਼ਾਹ ਮਿਹਰ ਕਰੇ ਮੈਨੂੰ। ਹੋਰ ਮਾਂ ਠੀਕ ਹੋ? ਕੋਈ ਨਾ, ਆਪਾਂ ਦਵਾਈ ਸ਼ੁਰੂ ਕਰਾਈ ਆ ਨਾ ਜੀ, ਠੀਕ ਹੋ ਜਾਣਾ ਨੇ। ਠੀਕ ਆ ਮਾਂ? ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਂ। ਹੋਰ ਮਾਂ ਤਕੜੀਆਂ? ਬਾਪੂ ਮਿਲਦਾ ਆ ਕੇ ਘੁੰਮ ਕੇ ਆਉਣਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹਾਂਜੀ,
ਮੇਰਾ ਜਮਾਂ ਹੀ ਨਾ ਬੋਲਦਾ ਇਹਦੇ ਅੰਦਰ, ਨਾ ਦਵਾਈ ਖਾਂਦਾ ਹੈ।
ਕਿੱਥੋਂ ਲੈ ਕੇ ਆਏ?
ਔਲਖ ਪਿੰਡ ਆਈ ਮਲੋਟ ਕੋਲ।
ਮਲੋਟ। ਕਿਵੇਂ ਬਾਪੂ? ਉਹ ਜੱਫੀ ਪਾ ਯਾਰ, ਤੂੰ ਕਹਿੰਦੇ ਬੋਲਦਾ ਬਲਦਾ ਹੀ ਨਹੀਂ ਬਾਪੂ।
ਬੋਲਦਾ ਤਾਂ ਦਸ ਘਰਾਂ ਬਾਅਦ ਜਾਂਦੀ ਜਾਂਦੀ।
ਕੀ ਗੱਲ ਹੋ ਗਈ, ਬੋਲਣੋਂ ਹਟ ਗਿਆ?
ਇਹ ਦੰਦ ਸੀ, ਇਹ ਪਤਾ ਨੀ ਕੀ ਬਣਿਆ।
ਬੋਲ ਇਹਦੇ ਚ। ਇਹ ਵਾਹਿਗੁਰੂ ਉੱਚੀ ਰਹਿਣਾ, ਉੱਚੀ ਵਾਹਿਗੁਰੂ। ਹਾਂ, ਕੋਈ ਨਾ ਬਾਈ, ਦੇਖੋ ਗੱਲ ਇਹ ਆ, ਆਪਾਂ ਨੇ ਦਵਾਈ ਸ਼ੁਰੂ ਕਰਾਉਨੇ ਆ, ਠੀਕ ਹੋ ਜਾਣਗੇ।
ਦਿਮਾਗੀ ਆ ਨਾ ਬਸ।
ਇਹਨਾਂ ਦੀ ਦਵਾਈ 'ਚ ਨਾਗਾ ਨਹੀਂ ਪੈਣਾ ਚਾਹੀਦਾ।
ਦਵਾਈ ਖਾਂਦਾ ਹੀ ਨਹੀਂ ਸਾਡੇ ਕੋਲ।
ਦਵਾਈ ਖਵਾਉਣੀ ਪੈਣੀ ਹੈ।
ਇਹਦੇ ਘਰ ਦੀ ਆ ਜਿਹਨੇ ਖਵਾਉਣੀ ਉਹ ਵੀ ਦਿਮਾਗੀ
ਦਵਾਈ ਖਵਾਉਣੀ ਪੈਣੀ ਹੈ, ਠੀਕ ਆ? ਔਰ ਦਵਾਈ ਖਾਊਗਾ ਇਹ ਫੇਰ ਠੀਕ ਹੋਊਗਾ ਨਾ। ਕਿ- ਕਿਹੜੇ ਪਿੰਡ ਦੱਸਿਆ?
ਔਲਖ ਜੀ, ਮਲੋਟ।
ਔਲਖ ਤੋਂ, ਮਲੋਟ ਕੋਲੋਂ। ਕੋਈ ਨੀ, ਤੁਸੀਂ ਦਵਾਈ ਲਵੋ, ਚੈੱਕ ਕਰਾਓ ਇੱਕ ਵਾਰੀ, ਫਿਰ ਜਾਇਓ ਨਾ, ਮੈਨੂੰ ਮਿਲਿਓ, ਫਿਰ ਦੇਖਦੇ ਆਂ ਜੇ ਦੋਨਾਂ ਨੂੰ ਰੱਖਣਾ ਪਿਆ ਤਾਂ ਪੰਜ ਸੱਤ ਦਿਨ ਰੱਖ ਲਾਂਗੇ।
ਹਾਂਜੀ, ਬਸ ਦਵਾਈ ਖਾਣ ਲੱਗ ਜੇ ਮੁੜ ਕੇ ਜਾਂ ਫੇਰ ਕਰ ਲਾਂਗੇ ਜੀ।
ਕੋਈ ਨਾ, ਦੁਪਹਿਰ ਤੋਂ ਬਾਅਦ ਮਿਲਦੇ ਆ।
ਠੀਕ ਆ ਵੀਰ ਜੀ, ਮਿਹਰਬਾਨੀ।
ਹਿਮਾਚਲ ਤੋਂ ਹੈ ਜੀ ਮੇਰੇ ਰਿਸ਼ਤੇਦਾਰ ਨੇ।
ਹਾਂਜੀ, ਕਿੱਥੇ ਆ?
ਆਜੋ ਜੀ,
ਆ ਜਾ ਵੀਰੇ, ਅੱਗੇ ਆ ਜਾ। ਆ ਬਾਪੂ ਜੀ ਨੂੰ ਲੈ ਕੇ ਚੱਲੋ ਅੱਗੇ ਤੁਸੀਂ।
ਆ ਜਾ।
ਲੈ ਕੇ ਚੱਲੋ ਭੈਣੇ। ਹਾਂ ਵੀ ਹਿਮਾਚਲ ਵਾਲਿਆ, ਕਿਵੇਂ ਆ, ਕੀ ਨਾਂ ਤੇਰਾ?
ਗੁਰਚਰਨ ਸਿੰਘ ਹੈ ਜੀ।
ਗੁਰਚਰਨ ਸਿੰਘ, ਤੂੰ ਨਹਾਉਂਦਾ ਧੋਂਦਾ ਨਹੀਂ, ਅੱਜ ਤੈਨੂੰ ਕਿੰਨਾ ਔਖਾ ਲੱਗਿਆ ਇਹ ਨਵਾ ਧਵਾ ਕੇ ਯਾਰ, ਤੂੰ ਆਖੇ ਨਹੀਂ ਲੱਗਦਾ ਕਿਸੇ ਤੇ।
ਗੁੱਸਾ ਕਰੀ ਜਾਂਦਾ ਤੂੰ?
ਗੁੱਸਾ ਨਹੀਂ ਕਰਦਾ।
ਗੁੱਸਾ ਤਾਂ ਨਹੀਂ ਕਰਦਾ? ਠੀਕ ਹੈ। ਕੌਣ ਨਾਲ ਤੁਸੀਂ ਹੋ? ਤੁਹਾਡੇ ਕੀ ਲੱਗਦੇ ਨੇ?
ਮੇਰੇ ਜੇਠ ਹੈ ਜੀ।
ਜੇਠ ਆ।
ਇਹ ਭਰਾ ਹੈ ਜੀ।
ਇਹ ਭਰਾ ਵਾ ਇਹਦਾ। ਠੀਕ ਆ।
ਇਹ ਪੜ੍ਹਦੇ ਪੜ੍ਹਦੇ ਤੋਂ ਹੀ ਹੋ ਗਿਆ ਜੀ।
ਕਿੰਨਾ ਪੜਿਆ ਵੀਰਾ?
ਇਹ ਦਸਵੀਂ ਪੜ੍ਹਦੇ।
ਦਸਵੀਂ ਪਾਸ ਤੇ ਦਸਵੀਂ ਦੇ ਹੋ ਗਏ ਜੀ।
ਇਹਨਾਂ ਦੇ ਪਰਿਵਾਰ 'ਚ ਪਹਿਲਾਂ ਵੀ ਸੀਗਾ ਕੋਈ?
ਨਹੀਂ ਜੀ।
ਇਹਦੇ ਦਾਦਕਿਆਂ 'ਚ ਜਾਂ ਇਹਦੇ ਨਾਨਕਿਆਂ 'ਚ ਕੋਈ ਹੋਊਗਾ, ਕਿਉਂਕਿ ਜਦੋਂ ਨਾ ਪੜ੍ਹਦਾ ਪੜ੍ਹਦੇ ਨੂੰ ਬੱਚੇ ਨੂੰ ਬਿਮਾਰੀ ਹੁੰਦੀ ਹੈ, ਖੂਨ 'ਚ ਹੁੰਦੀ ਹੈ ਬਿਮਾਰੀ। ਤੁਹਾਡੇ ਦਾਦੇ ਨੂੰ, ਦਾਦੀ ਨੂੰ, ਨਾਨੇ ਨੂੰ, ਨਾਨੀ ਨੂੰ, ਮਾਮੇ ਨੂੰ, ਮਾਸੀ ਨੂੰ, ਭੂਆ ਨੂੰ, ਉਹਨਾਂ ਚੋਂ ਕਿਸੇ ਨਾ ਕਿਸੇ ਨੂੰ ਪਿੱਛੇ ਰਹੀ ਹੋਊਗੀ ਬਿਮਾਰੀ। ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਇਹਦਾ ਟ੍ਰੀਟਮੈਂਟ ਸ਼ੁਰੂ ਕਰਾਉਨੇ ਆ ਔਰ ਇਹਦੀ ਦਵਾਈ ਜਿਹੜੀ ਦੇਵਾਂਗੇ ਉਹ ਤੁਸੀਂ ਖਵਾਉਣੀ ਆ ਦਵਾਈ।
ਕੋਈ ਸਾਡੇ ਕੋਲ ਖਾਂਦਾ ਨਹੀਂ।
ਕਾਹਤੋਂ ਨਹੀਂ ਖਾਂਦਾ?
ਪਤਾ ਨਹੀਂ, ਮਾਰਨੇ ਨੂੰ ਆਂਦਾ ਜੀ।
ਹਰ ਇੱਕ ਜਗ੍ਹਾ ਜੀ ਕਰਵਾ ਲਿਆ ਨਾਲ।
ਫਿਰ ਫਿਰ ਇਹਨੂੰ ਨਾਲ ਰਹਿਣਾ ਪਊ ਤੁਹਾਨੂੰ ਇੱਕ ਜਾਣੇ ਨੂੰ। ਫਿਰ ਇਹਨੂੰ ਪੰਦਰਾਂ ਦਿਨ ਦਾਖਲ ਕਰਾਂਗੇ। ਨਾਲ ਇੱਕ ਜਾਣਾ ਰੁਕ ਜਾਓ, ਆਪਾਂ ਦਾਖਲ ਕਰ ਲੈਂਦੇ, ਰੱਖ ਕੇ ਦਵਾਈ ਦੇਵਾਂਗੇ ਕੋਈ। ਠੀਕ ਆ? ਆਪੇ ਦਵਾਈ ਖਾਣ ਲੱਗ ਜੂਵੇ ਪੰਦਰਾਂ।
ਰਹਿਣੇ ਵਾਲਾ ਮਤਲਬ।
ਨਹੀਂ, ਫਿਰ ਇਹ ਤਾਂ ਕੋਈ ਹੱਲ ਹੀ ਨਹੀਂ ਨਾ ਭੈਣੇ ਤੁਹਾਡਾ।
ਅਟੈਂਡੈਂਟ, ਕੋਈ ਰਿਸ਼ਤੇਦਾਰ ਅਟੈਂਡੈਂਟ।
ਕੋਈ ਵੀ ਇੱਕ ਬੰਦਾ ਰਵੇ ਨਾਲ।
ਕੋਈ ਇੱਕ ਬੰਦਾ ਰਹਿ ਸਕਦਾ, ਅਟੈਂਡੈਂਟ ਰੱਖ ਲਾ।
ਹਾਂ, ਇੱਕ ਬੰਦਾ ਨਾਲ ਰੱਖ।
ਕਿਉਂਕਿ ਏਦਾਂ ਨਾ ਇਹ ਜਿਹਾ ਵੀਰ ਜੀ ਡਿਊਟੀ ਵਾਲੇ।
Okay.
ਇਹ ਵੀ ਮਾਸਟਰ ਜੀ ਹੈ, ਇਹ ਬੇਟੀ ਪਿੱਛੇ ਛੋਟੀ ਜੀ ਹੈ।
ਕੋਈ ਵੀ ਇੱਕ ਬੰਦਾ ਪਰਿਵਾਰ ਕੋਈ ਵੀ ਬੰਦਾ ਰਹੇ।
ਠੀਕ ਹੈ। ਧੰਨਵਾਦ ਵੀਰ ਜੀ, ਧੰਨਵਾਦ।
ਚੈੱਕਅਪ ਕਰਾਓ ਤੁਸੀਂ, ਫਿਰ ਮੈਨੂੰ ਮਿਲਿਓ ਦੁਪਹਿਰ ਤੋਂ ਬਾਅਦ।
ਮਿਲਦੇ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣੇ।
ਜੀ, ਮੇਰੇ ਦੌਰੇ ਵੀ ਬਾਬਾ ਜੀ ਆਉਂਦੇ ਆ। ਹੁਣ ਤੁਹਾਡੇ ਦਰ ਤੇ ਆਈ ਹਾਂ ਕਿ ਦੌਰੇ ਮੇਰੇ ਹੱਲ।
ਹਟ ਜਾਣੇ, ਹਟ ਜਾਣੇ ਮੇਰੀ ਭੈਣ, ਛੋਟੀ ਭੈਣ, ਹਟ ਜਾਣੇ।
ਬਸ ਮੇਰੇ ਨਿੱਕੇ ਨਿੱਕੇ ਬੱਚੇ।
ਸਭ ਠੀਕ ਹੋ ਜਾਣਾ, ਸਭ ਠੀਕ ਹੋ ਜਾਣਾ। ਸਤਿ ਸ਼੍ਰੀ ਅਕਾਲ।